ਜਿਸ ਤਰ੍ਹਾਂ ਆਪ ਸਭ ਨੂੰ ਪਤਾ ਕਿ ਇਸ ਟਾਈਮ ਬ੍ਰਹਮ ਗਿਆਨੀ ਬਾਬਾ ਜਵਾਹਰ ਦਾਸ ਜੀ ਸੂਸਾਂ ਵਾਲੇ, ਉਹਨਾਂ ਦਾ ਜਿਹੜਾ ਮੇਲਾ ਡਿਸਟ੍ਰਿਕਟ hoshiarpur ਦੇ ਵਿੱਚ ਚੱਲ ਰਿਹਾ, ਜਿੱਥੋਂ ਦੇਸ਼ ਵਿਦੇਸ਼ ਤੋਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ। ਇਸ ਦੇ ਵਿੱਚ ਪ੍ਰਸ਼ਾਸਨ ਵੱਲੋਂ ਤੇ ਜਿਹੜੀ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਉਹਦੇ ਵੱਲੋਂ ਬੜੇ ਅਦਬ ਤੇ ਸਤਿਕਾਰ ਨਾਲ ਇੱਕ ਸੰਗਤ ਜੀ ਨੂੰ ਬਹੁਤ ਹੀ ਪਿਆਰ ਨਾਲ ਬੇਨਤੀ ਹੈ ਕਿ ਕੋਈ ਵੀ ਵਿਅਕਤੀ ਆਪਣੇ ਟਰੈਕਟਰਾਂ ਦੇ ਉੱਪਰ ਵੱਡਾ ਸਾਊਂਡ ਸਿਸਟਮ ਲਾ ਕੇ ਉੱਚੀ ਆਵਾਜ਼ ਕਰਕੇ ਟਰੈਕਟਰ ਨਾ ਲੈ ਕੇ ਆਵੇ। ਜੇ ਟਰੈਕਟਰ ਲੈ ਕੇ ਆਉਣੇ ਆ, ਜੀ ਸਦਕੇ ਆਓ, ਪਰ ਉਹਦੇ ਉੱਪਰ ਵੱਡਾ ਸਾਊਂਡ ਲਾ ਕੇ ਉਹਦੀ ਆਵਾਜ਼ ਜਿਹੜੀ ਹੈ ਨਾ ਕੀਤੀ ਜਾਵੇ। ਟਰੈਕਟਰਾਂ ਦੇ ਜਿਹੜੇ ਅਹ, ਮੋਟਰਸਾਈਕਲ ਹੈ, ਉਹਨਾਂ ਦੇ ਜਿਹੜੇ ਪਟਾਕੇ ਆ ਉਹ ਨਾ ਵਜਾਏ ਜਾਣ। ਤੇ ਖਾਸ ਕਰਕੇ ਜੋ ਇੱਥੇ ਇੱਕ ਪੁਰਾਣੀ ਰੀਤ ਬੱਚਿਆਂ ਨੇ ਆਪਣੇ ਤੌਰ ਤੇ ਬਣਾਈ ਹੈ ਕਿ ਮੇਲੇ ਦੇ ਜਿੱਦਣ ਲਾਸਟ ਦਿਨ ਹੁੰਦਾ, ਉਸ ਦਿਨ ਇਹ ਕੀ ਕਰਦੇ ਆ ਕਿ ਟਰੈਕਟਰ ਲਿਆ ਕੇ ਉਹਦੀਆਂ ਦੌੜਾਂ ਲਾਉਂਦੇ ਆ, ਬਹੁਤ ਤੇਜ਼ ਸਟੰਟ ਮਾਰਦੇ ਆ, ਮੋਟਰ ਜਿਹੜੇ ਟਰੈਕਟਰਸ ਉਹਨੂੰ ਬਿਲਕੁਲ ਖੜਾ ਕਰ ਦਿੰਦੇ ਆ। ਇਸ ਵਾਰ ਇਸ ਚੀਜ਼ ਦੀ ਜਿਹੜੀ ਪੂਰਨ ਮਨਾਹੀ ਹੈ। ਅਸੀਂ ਤੁਹਾਡੀ ਹਰ ਤਰ੍ਹਾਂ ਜੋ ਸੇਵਾ ਹੈ ਉਹ ਕਰਾਂਗੇ, ਪਰ ਜੇ ਤੁਸੀਂ ਕਹੋਗੇ ਕਿ ਇਸ ਚੀਜ਼ ਨੂੰ ਅਲਾਉ ਕੀਤਾ ਜਾਵੇ, ਇਹ ਬੇਟਾ ਮਨ੍ਹਾ ਆ। ਕੋਈ ਵੀ ਵਿਅਕਤੀ ਇਸ ਵਾਰ ਕੋਈ ਇਦਾਂ ਦੀ ਹਰਕਤ ਨਾ ਕਰ ਬੈਠੇ। ਅਸੀਂ ਨਹੀਂ ਚਾਹੁੰਦੇ ਕਿ ਕੋਈ ਵਿਅਕਤੀ ਇਦਾਂ ਦੀ ਹਰਕਤ ਕਰੇ ਤੇ ਅਸੀਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕਰੀਏ। ਇਸ ਕਰਕੇ ਬੱਚਿਆਂ ਨੂੰ ਵੀ ਤੇ ਇਹਨਾਂ ਦੇ ਪੇਰੈਂਟਸ ਨੂੰ ਵੀ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਪਲੀਜ਼ ਬੱਚਿਆਂ ਨੂੰ ਸਮਝਾਓ, ਇਸ ਵਾਰ ਟਰੈਕਟਰਾਂ ਦੇ ਸਟੰਟ ਉੱਪਰ ਜਿਹੜੀ ਪੂਰਨ ਪਾਬੰਦੀ ਹੈ। ਕੋਈ ਬੱਚਾ ਸਟੰਟ ਮਾਰ ਕੇ ਆਪਣੀ ਜਾਂ ਕਿਸੇ ਦੀ ਹੋਰ ਦੀ ਜਾਨ ਜਿਹੜੀ ਹੈ ਖਤਰੇ ਵਿੱਚ ਨਾ ਪਾਵੇ। ਜੈ ਹਿੰਦ ਜੀ।